ਲਓ ਜੀ, ਪਿੰਡ ਆਏ ਅੱਜ ਅਸੀਂ ਸੇਰੋਂ ਬੋਰ ਚੈੱਕ ਕਰਨ, ਤੇ ਆਹ ਬਾਈ ਦਾ ਬੋਰ ਆ, ਤੇ ਆਹ ਸਾਡੇ ਮਿਸਤਰੀ ਜੀ ਨੇ,
ਗੁਰਪਾਲ ਸਿੰਘ।
ਤੇ ਆਹ ਸਾਡਾ ਕੈਮਰਾਮੈਨ ਆ ਬਾਈ,
ਮੈਂ ਪਾਉਂਗਾ ਸਾਡੀ ਮੋਟਰ
ਆਹ ਸਾਡੀ ਟੀਮ ਆ ਸਾਰੀ।
ਅੱਡ ਵੀ ਨਹੀਂ ਮੰਨਦੀ
ਤੇ ਆ ਬੋਰ 'ਚ ਕੈਮਰਾ ਪਾਤਾ ਬਾਈ, ਦੇਖਦੇ ਆ ਕੀ ਨੁਕਸ ਆਉਂਦਾ।
ਦਾ ਜਿੱਥੇ ਮੋਟਰ ਪਾਈ ਤੇ ਉੱਥੇ ਸੁੱਕ ਚ ਆ ਗਿਆ ਹੋਣਾ ਹੁਣ।
ਉਹ ਤਾਂ ਸੁੱਕ ਜੀ ਤੀ ਹਾਂ।
ਡੇਢ ਸੌ ਤੇ ਪਾਈ ਤੀ ਮੋਟਰ ਤੁਹਾਡੀ?
ਉਦੋਂ ਇੱਕ ਸੌ ਚਾਲੀ ਕੁ ਫੁੱਟ ਦੇ ਤੀਹ ਕੁ ਦੇ ਲਗਭਗ ਹੀ ਦੀ ਬਸ।
ਪਾਣੀ ਥੱਲੇ ਆਉਣ ਤਾਂ।
ਇੱਕ ਸੌ ਵੀਹ ਕੁ ਫੁੱਟ ਗਿਆ ਸੀ ਉਦੋਂ ਪਾਨਾ।
ਇੱਕ ਸੌ ਵੀਹ ਫੁੱਟ।
ਹੂੰ।
ਉਹ ਦੇਖਦਾ ਟੁੱਟ ਕੇ ਅੱਡ ਨਾ ਹੋਇਆ ਹੋਵੇ, ਹੋਰ ਤਾਂ ਕੁਛ ਨਹੀਂ ਹੁੰਦਾ।
ਹੈ।
ਟੁੱਟ ਕੇ ਨਾ ਅੱਡ ਹੋਇਆ ਹੋਵੇ ਕਿਤੇ ਹੋਰ ਪਾਸੇ, ਪਾਣਾ ਉਰਾਂ ਪਰਾਂ ਲੰਘ ਗਿਆ ਹੋਵੇ।
ਖਲਪਾੜ ਜੀ ਤਾਂ ਪਾਟੀ ਹੋਈ ਦਿਖਦੀ ਉਦੋਂ, ਸ਼ੀਸ਼ੇ ਨਾਲ ਚਲਕੋਰ ਜੀ ਮਾਰੀ ਤੀ ਉਹਨੇ ਰਾਜੂ ਨੇ।
ਕੋਈ ਨਾ ਪਤਾ ਲੱਗ ਦੇਖ ਰਹਾ ਸੀਸੇ ਨਾਲ ਤਾਂ ਨਹੀਂ ਦਿੰਦਾ ਜੀ ਤਾਂ ਹੁਣ।
ਐਡੀ ਦੂਰ ਤਾਂ ਨਹੀਂ ਦਿਖਣਾ ਜੀ ਸ਼ੀਸ਼ੇ ਨਾਲ, ਸੱਤ ਸੱਠ ਕੁ ਤੇ ਸੱਠ ਸੱਠ ਮੀਟਰ ਤੇ ਹੁੰਦੀ ਆ ਉਹਦੀ ਬਸ।
ਪਤਾ ਨਹੀਂ, ਉਹ ਕਹਿੰਦਾ ਉਹ ਦੇਖਦਾ ਖਲਪਾੜ ਪਾਟੀ ਹੋਈ ਹੈ। ਹੁਣ ਆਪਾਂ ਨੂੰ ਇਹ ਵੀ ਦੱਸਦਾ ਵੀ ਕਿੰਨੇ ਮੀਟਰ ਤੇ ਵਗ ਗਿਆ ਕੈਮਰਾ, ਕਿੰਨੇ ਫੁੱਟ ਤੇ ਵਗ ਗਿਆ।
ਹਾਂ ਜੀ ਹਾਂ, ਫੁੱਟ ਤੇ ਸਰ। ਕਿੰਨਾ ਫੁੱਟ ਹੋ ਗਿਆ ਬਾਈ? ਸੌ ਹੋ ਗਈ। ਚੱਲ।
ਹੋਰ ਇੱਥੇ ਚੱਲ ਚੱਲ।
ਬਾਈ, ਚਾਹ ਘੱਟ ਕਰ।
ਮਿੱਠਾ ਤਾਂ ਥੋੜਾ ਜਿਹਾ ਤੇਜ਼ ਹੀ ਪੀਂਦੇ ਭਾਈ।
ਸ਼ੂਗਰ ਆ ਬਈ ਇਹਨੂੰ ਬੰਦੇ ਨੂੰ ਸਾਡੇ।
ਕਿੰਨਾ ਹੋ ਗਿਆ ਦੇਖੀ ਮਾੜਾ ਉੱਪਰ ਕਰੀ ਮਾੜਾ ਜਿਹਾ। ਥੱਲੇ ਕਰ।
ਛਿਪੀ ਹੋਈ ਹੈ ਨਾ,
ਕਿੰਨਾ ਹੋ ਗਿਆ? ਇੱਕ ਸੌ ਵੀਹ ਤਾਂ
ਗਰਮ ਹੋਇਆ ਹੋਇਆ ਹੈ ਨਾ।
ਹੂੰ।
ਆਹ ਚੀਜ਼ਾਂ ਨਹੀਂ ਪਤਾ ਲੱਗਦੀ ਹੈਗੀ ਇਹ 'ਚ ਪਾਣੀ 'ਚ।
ਬਈ ਦੁਬਾਰੇ ਦੱਸੀ ਉਹਨੂੰ ਤਾਂ ਕੱਟ ਦੱਸੀ।
ਇੱਕ ਸੌ ਵੀਹ ਤੋਂ ਚੁੱਕਿਆ ਹੋਇਆ। ਮੋਟਰ ਇੱਕ ਸੌ ਵੀਹ ਕਿਤੇ ਪਾਈ ਤੀ ਉਦੋਂ?
ਬਾਈ ਇੱਕ ਸੌ ਤੀਹ ਤੀਹ ਪੈਂਤੀ ਤੇ।
ਕੰਚੇ ਕੋਲ ਲੈਣਾ
ਦੀ ਮੁੜ ਮਿੱਟੂ ਮਿੰਟ ਮਾਰ ਚੱਲੀ ਉਹ ਚੱਲੀ ਜਾ ਰਿਹਾ ਆਪਣਾ ਕੰਮ।
ਮਿੱਠੂਆ, ਤੂੰ ਤਾਂ ਸਾਰੀ ਉਮਰ ਕਰਜ਼ਾ ਨਹੀਂ ਚੁਕਾ ਸਕਦਾ ਮੇਰਾ, ਤੈਨੂੰ।
ਤੇ ਅੱਡੇ ਅੱਡੇ ਗੜੇ ਪਈ ਜਾਂਦੇ।
ਫਤਿਹਾਬਾਦ ਬਹੁਤ ਨੇ ਬਾਈ, ਫਤਿਹਾਬਾਦ।
ਆ ਉਹ ਉਧਰ ਹੀ ਗਏ ਨੇ ਫਤਿਹਾਬਾਦ ਕਿ ਨਹੀਂ ਬੁਢਲਾਡਾ, ਉਹ ਬੁਢਲਾਡਾ ਉਧਰ ਹੀ ਆ ਗਿਆ।
ਹਾਂ, ਬੋਹਾ, ਬੁਢਲਾਡਾ, ਰਤੀਆ, ਫਤਿਹਾਬਾਦ ਸਾਰਾ ਇੱਧਰ ਹੀ ਹੈ।
ਹੂੰ।
ਜਾਣਦੇ ਬਈ ਜਾਣਦੇ।
ਇੱਕ ਸੌ ਵੀਹ ਤੋਂ ਹੌਲੀ ਚੱਲੀ।
ਤਿੰਨ ਸੌ ਵਾਲਾ ਲੱਗਿਆ ਬਾਈ ਇੱਕ ਡੂੰਘਾ।
ਇਹ ਤਾਂ ਬਈ ਪੰਜ ਸੌ ਵਾਲਾ ਹੈ।
ਅੱਛਾ।
ਚਾਰ ਸੌ ਅੱਸੀ ਫੁੱਟ ਤਾਂ ਪਤਾ ਨਹੀਂ ਨੱਬੇ ਫੁੱਟ ਦਾ ਮਾਲ ਹੈ ਇਹ 'ਚ।
ਅੱਛਾ ਅੱਛਾ, ਠੀਕ ਆ ਠੀਕ ਆ।
ਉਦੋਂ ਬਾਅਦ ਥੱਲੇ ਕੈਵਿਟੀ ਹੈ।
ਸਾਰਾ ਰੇਤਾ ਕਵਰ ਕਰਿਆ ਹੋਇਆ ਫਿਰ ਥੱਲੇ ਵਾਲਾ।
ਹੂੰ।
ਸਵਾ ਪੰਜ, ਚਾਰ ਸੌ ਅੱਸੀ ਮਾਲ ਪਿਆ ਹੋਊ ਇਹ 'ਚ ਬਈ, ਹਨਾ?
ਹਾਂ,
ਆ ਪਤਾ ਨਹੀਂ ਅੱਸੀ ਹੈ, ਪਤਾ ਨਹੀਂ ਨੱਬੇ, ਬਸ ਇੱਥੇ ਹੀ ਹੈ।
ਅੱਸੀ ਪਿਆ ਹੋਇਆ।
ਆ ਯਾਰ ਏਰੀਆ ਲੌਂਗ ਵਾਲਾ ਹੋ ਗਿਆ, ਨੱਬੇ ਪਏ ਅੱਸੀ ਪਏ
ਟਾਈਮ ਹੋ ਗਿਆ ਬਈ, ਯਾਦ ਵੀ ਨਹੀਂ ਹੈਗਾ ਹੁਣ ਭਾਵੇਂ ਯਾਰ ਦਾ ਵੀ ਅੱਸੀ ਪਿਆ ਕਿ ਨੱਬੇ ਪਿਆ।
ਬੋਕੇ ਵਾਲੇ ਨਾਲ ਹੀ ਲਾਇਆ ਉਹ, ਬੋਕੇ ਵਾਲੇ ਨਾਲ।
ਜਾਣ ਦੇ, ਜਾਣ ਦੇ ਬਈ।
ਕਿਹਨੇ ਲਾਇਆ ਸੀ?
ਇਹ ਸੁਣਾ।
ਚੱਲ ਬਈ,
ਬੌਲੇ ਬੰਦੇ ਕੋਲ ਕਿਉਂ ਖੜਦੇ ਹੁੰਦੇ ਆ? ਚੱਲੀਏ ਯਾਰ, ਚਾਹ ਪੀ ਕਰਾਂ ਮੈਂ ਚਲਾਈ ਯਾਰ।
ਜਾਣ ਦੇ। ਇੱਕ ਸੌ ਵੀਹ ਹੋ ਗਿਆ ਉਰੇ।
ਆ ਪਿੱਛੇ ਪਿਆ ਹੋਇਆ ਬੋਰ ਉਰੋਂ ਇੱਕ ਸੌ ਵੀਹ ਤੋਂ।
ਚੱਲ,
ਹੂੰ।
ਜਾਣ ਦੇ।
ਸੌ ਵੀਹ ਦੱਸੋ।
ਬਸ ਬਸ ਬਸ, ਰੋਕ ਲੈ।
ਖੜਾ ਲਾ, ਖੜਾ ਲਾ। ਆ ਲਓ ਜੀ, ਕਿੰਨਾ ਹੋ ਗਿਆ ਮੋਟੇ?
ਦੇਖ ਬੇਂਤ,
ਇੱਕ ਸੌ ਚੌਵੀ।
ਸੁੱਕਾ ਕੀ ਹੈ ਇਹ?
ਸੁੱਕਾ ਹੈ।
ਉਹਦਾ ਸੁੱਕਾ ਮੈਨੂੰ ਲੱਗਦਾ।
ਪਾਣੀ ਪਾ ਕੇ ਵਿਹਲਾ ਹੋ ਜਾਊਗਾ
ਲਓ ਜੀ, ਇੱਕ ਸੌ
ਮਾੜਾ
ਮੂਹਰੇ।
ਚੌਵੀ ਤੋਂ ਟੁੱਟਿਆ ਹੋਇਆ ਬੋਰ ਤੇ ਬੋਰ
ਲਵੇ ਲਾਈ।
ਲਵੇ ਲਈ
ਭਰਿਆ ਪਿਆ ਸਾਰਾ।
ਸੁੱਕੀ ਇਹਦਾ ਸੁੱਕਾ।
ਕਰ, ਥੱਲੇ ਕਰ, ਹੋਰ ਕਰ।
ਸੁੱਕਾ ਹੈ।
ਕੀ ਹਾਲ ਆ ਮਿਸਤਰੀ ਜੀ ਬੋਰ ਦਾ ਹੁਣ?
ਇਹਦਾ ਬੋਰ ਦੇਖ ਲਿਆ ਬਈ, ਇਹ ਅੱਜ ਤੋਂ ਤਕਰੀਬਨ ਦਸ ਕੁ ਸਾਲ ਪਹਿਲਾਂ ਟੁੱਟ ਗਿਆ ਸੀ ਬੋਰ। ਇਹ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਟੁੱਟ ਗਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਨੇ ਉਦੋਂ ਦਾ ਬੰਦ ਹੀ ਪਿਆ ਸੀ ਬੋਰ। ਹੁਣ ਵਾਟਰ ਲੈਵਲ ਵਗ ਗਿਆ ਇੱਕ ਸੌ ਸੱਠ ਪੈਂਹਠ ਸੱਤਰ ਫੁੱਟ ਤੇ ਪਾਣੀ ਵਗ ਗਿਆ ਤੇ ਇੱਕ ਸੌ ਪੱਚੀ ਤੋਂ ਟੁੱਟਿਆ, ਉੱਥੇ ਭਰਿਆ। ਉਦੋਂ ਮੋਟਰ ਇੱਥੇ ਚੱਲਦੀ ਸੀ। ਇਹਨੂੰ ਵਿਹਲਾ ਕਰਕੇ ਹੁਣ ਬੋਰ ਮੋਟਰ ਪਾ ਕੇ ਚਲਾ ਦਾਂਗੇ ਬੋਰ ਨੂੰ ਆਪਾਂ। ਇਹਦੇ ਮਸ਼ੀਨ ਲਾਵਾਂਗੇ ਕੱਲ੍ਹ ਨੂੰ, ਬੋਰ ਵਿਹਲਾ ਕਰਾਂਗੇ। ਧੰਨਵਾਦ।
ਸਾਡੇ ਕੈਮਰਾਮੈਨ ਕੈਮਰਾ ਕੱਢ ਰਹੇ ਨੇ ਬੋਰ ਚੋਂ।
ਤਾਰ ਇਕੱਠੀ ਕਰ ਦੇ।